Khanna ਪੁਲਿਸ ਦੀ ਵੱਡੀ ਪ੍ਰਾਪਤੀ। Khanna ਪੁਲਿਸ ਨੇ ਚਾਰ ਦੇਸੀ ਪਿਸਟਲ ਬੱਤੀ ਬੋਰ ਬਿਨਾਂ ਨੰਬਰੀ ਸਮੇਤ ਮੈਗਜ਼ੀਨ ਅਤੇ ਪੰਜ ਕਾਰਤੂਸ ਬੱਤੀ ਬੋਰ ਸਮੇਤ ਇੱਕ ਕਥਿਤ ਦੋਸ਼ੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਅੱਜ Khanna ਦੇ ਡੀਐਸਪੀ ਮੋਹਿਤ ਕੁਮਾਰ ਸਿੰਗਲਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਡੀਜੀਪੀ ਪੰਜਾਬ ਪੁਲਿਸ ਗੌਰਵ ਯਾਦਵ ਅਤੇ ਸ਼੍ਰੀਮਤੀ ਨੀਲੰਬਰੀ ਵਿਜੇ ਜਗਦਲੇ, ਡੀਆਈਜੀ ਲੁਧਿਆਣਾ ਰੇਂਜ ਦੇ
ਨਾਕਾਬੰਦੀ ਕੀਤੀ। ਨਾਕਾਬੰਦੀ ਦੇ ਦੌਰਾਨ ਸਾਨੂੰ ਇਹ ਬੰਦਾ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲੋਂ ਸਾਨੂੰ ਚਾਰ ਕੰਟਰੀ ਮੇਡ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਤੇ ਚਾਰ ਪੰਜ ਜਿੰਦਾ ਰੌਂਦ ਬੱਤੀ ਬੋਰ ਦੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ, ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬੀ ਲਾਈਵ ਅਠਾਰਾਂ ਨਿਊਜ਼ ਤੋਂ ਓਮਕਾਰ ਸਿੰਘ ਸੱਤੂ ਦੀ Khanna ਤੋਂ ਰਿਪੋਰਟ। Khanna ਪੁਲਿਸ ਦੀ ਵੱਡੀ ਪ੍ਰਾਪਤੀ। Khanna ਪੁਲਿਸ ਨੇ ਚਾਰ ਦੇਸੀ ਪਿਸਟਲ ਬੱਤੀ ਬੋਰ ਬਿਨਾਂ ਨੰਬਰੀ ਸਮੇਤ ਮੈਗਜ਼ੀਨ ਅਤੇ ਪੰਜ ਕਾਰਤੂਸ ਬੱਤੀ ਬੋਰ ਸਮੇਤ ਇੱਕ ਕਥਿਤ ਦੋਸ਼ੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਅੱਜ Khanna ਦੇ ਡੀਐਸਪੀ ਮੋਹਿਤ ਕੁਮਾਰ ਸਿੰਗਲਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਡੀਜੀਪੀ ਪੰਜਾਬ ਪੁਲਿਸ ਗੌਰਵ ਯਾਦਵ ਅਤੇ ਸ਼੍ਰੀਮਤੀ ਨੀਲੰਬਰੀ ਵਿਜੇ ਜਗਦਲੇ, ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ Khanna ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਐਸਪੀ ਪਵਨਜੀਤ, ਡੀਐਸਪੀ ਮੋਹਿਤ ਕੁਮਾਰ ਸਿੰਗਲਾ, ਇੰਸਪੈਕਟਰ ਹਰਦੀਪ ਸਿੰਘ, ਇੰਚਾਰਜ ਸੀਆਈਏ Khanna ਅਤੇ ਥਾਣਾ ਸਿਟੀ ਦੋ ਦੇ ਮੁਖੀ ਤਰਵਿੰਦਰ ਕੁਮਾਰ ਬੇਦੀ ਸਮੇਤ ਪੁਲਿਸ ਪਾਰਟੀ ਕਿਉਂਕਿ ਵੱਡੀ ਸਫਲਤਾ ਮਿਲੀ, ਜਦੋਂ ਸਹਾਇਕ ਥਾਣੇਦਾਰ ਹਰਨੇਕ ਸਿੰਘ ਪੁਲਿਸ ਪਾਰਟੀ ਨਾਲੋਂ ਅਮਲੋਹ ਚੌਕ Khanna ਮੌਜੂਦ ਕਿਸੇ ਖਾਸ ਮੁਖਬਰ ਦੀ ਇਤਲਾਹ ਤੇ ਕੇ ਕਥਿਤ ਦੋਸ਼ੀ ਹਰਪਾਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਦਿਆਲਗੜ੍ਹ, ਥਾਣਾ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ ਚੋਂ ਨਾਜਾਇਜ਼ ਅਸਲਾ ਤੇ ਰੌਂਦ ਕੇ ਅੰਬਾਲਾ ਲੁਧਿਆਣਾ ਰੋਡ ਤੋਂ ਬੱਸ ਤੇ ਆ ਰਿਹਾ ਸੀ। ਇੱਕ ਖਾਸ ਪ੍ਰਿਸਟਾਈਨ ਮਾਲ ਜੀਟੀ ਰੋਡ ਨਾਕਾਬੰਦੀ ਦੌਰਾਨ ਆਉਣ ਵਾਲੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ ਤਾਂ ਕਥਿਤ ਦੋਸ਼ੀ ਨੂੰ ਭਾਰੀ ਮਾਤਰਾ ਵਿੱਚ ਨਾਜਾਇਜ਼ ਅਸਲੇ ਸਮੇਤ ਕਾਬੂ ਕੀਤਾ ਗਿਆ ਅਤੇ ਕਥਿਤ ਦੋਸ਼ੀ ਪਾਸੋਂ ਚਾਰ ਦੇਸੀ ਪਿਸਟਲ ਬੱਤੀ ਬੋਰ ਬਿਨਾਂ ਨੰਬਰ ਹੀ ਸਮੇਤ ਮੈਗਜ਼ੀਨ ਅਤੇ ਪੰਜ ਕਾਰਤੂਸ ਬੱਤੀ ਬੋਰ ਬਰਾਮਦ ਕਰਨ ਦਾ ਦਾਅਵਾ ਕੀਤਾ। ਕਥਿਤ ਦੋਸ਼ੀ ਨੂੰ ਮਾਨਯੋਗ ਅਦਾਲਤ ਪਾਸੋਂ ਤਿੰਨ ਦਿਨ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਵੀ ਹੈ।
ਜੀ, ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਲੁਧਿਆਣਾ ਰੇਂਜ ਐਸਐਸਪੀ Khanna ਸਾਹਿਬ ਦੇ ਜੋ ਡਾਇਰੈਕਸ਼ਨਸ ਨੇ ਸਾਨੂੰ ਮਾੜੇ ਅਨਸਰਾਂ 'ਤੇ ਕਾਬੂ ਪਾਉਣ ਵਾਸਤੇ ਅਤੇ ਜੋ ਵੀ ਇਲੀਗਲ ਐਕਟੀਵਿਟੀਜ਼ ਚੱਲ ਰਹੀਆਂ ਨੇ ਉਹਨਾਂ 'ਤੇ ਰੋਕ ਪਾਉਣ ਵਾਸਤੇ, ਅਤੇ ਉਸ ਦੇ ਇਸ ਦੇ ਚੱਲਦੇ ਹੀ ਐਸ ਪੀ ਡੀ ਸਾਹਿਬ Khanna ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਨੂੰ ਬਹੁਤ ਬੜੀ ਸਫਲਤਾ ਮਿਲੀ ਹੈ। ਉਨੱਤੀ ਤਰੀਕ ਨੂੰ ਸਾਨੂੰ ਸੀਕਰੇਟ ਇਨਫੋਰਮੇਸ਼ਨ ਸੀ ਕਿ ਹਰਪਾਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਅੰਮ੍ਰਿਤਸਰ ਇਹ ਬੱਸ ਦੇ ਵਿੱਚ ਆ ਰਿਹਾ ਅਤੇ ਇਹਦੇ ਕੋਲ ਨਜਾਇਜ਼ ਅਸਲਾ ਹੈ, ਜਿਸ 'ਤੇ ਅਸੀਂ ਐਫ ਆਈ ਆਰ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਅਤੇ ਇਮੀਡੀਏਟਲੀ ਅਸੀਂ ਨਾਕਾਬੰਦੀ ਕੀਤੀ। ਨਾਕਾਬੰਦੀ ਦੇ ਦੌਰਾਨ ਸਾਨੂੰ ਇਹ ਬੰਦਾ ਅਸੀਂ ਰਾਊਂਡ ਅਪ ਕੀਤਾ ਅਤੇ ਇਹਦੇ ਕੋਲੋਂ ਸਾਨੂੰ ਚਾਰ ਕੰਟਰੀ ਮੇਡ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਅਤੇ ਚਾਰ ਪੰਜ ਜਿੰਦਾ ਰੌਂਦ ਬੱਤੀ ਬੋਰ ਦੇ ਸਾਨੂੰ ਉਹ ਬਰਾਮਦ ਹੋਏ ਨੇ।
ਸਰ, ਕਿੱਥੋਂ ਲੈ ਕੇ ਆ ਰਹੇ ਤੇ ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜੋ ਸਾਨੂੰ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਵੀ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ ਅਤੇ ਇਹ ਅੱਗੇ ਆਪਦੇ ਇਹਦੇ ਕੋਈ ਅੱਗੇ ਕੰਟੈਕਟ ਨੇ ਜਿਨ੍ਹਾਂ ਨੂੰ ਇਸਨੇ ਅੱਗੇ ਇਹ ਸਪਲਾਈ ਕਰਨੇ ਸੀ, ਇਹ ਉੱਧਰ ਲੈ ਕੇ ਜਾ ਰਿਹਾ ਸੀ।
ਇਹ ਸੇਲ ਪਰਚੇਜ ਦਾ ਕਰਦਾ ਸੀ ਜਾਂ ਸੇਲ ਪਰਚੇਜ ਦਾ ਕੰਮ ਕਰਦਾ ਸੀਗਾ?
ਇਹਦੇ 'ਤੇ ਇਹ ਪਹਿਲਾ ਮੁਕੱਦਮਾ, ਇਸ ਤੋਂ ਪਹਿਲਾਂ ਇਹਦੇ 'ਤੇ ਕੋਈ ਮੁਕੱਦਮਾ ਨਹੀਂ ਹੈ ਅਤੇ ਕਦੋਂ ਤੋਂ ਕੰਮ ਕਰ ਰਿਹਾ ਹੈ ਅਤੇ ਹੋਰ ਕੌਣ ਕੌਣ ਇਨਵੋਲਡ ਨਾ ਇਹਦੇ ਵਿੱਚ ਇਨਵੋਲਡ ਨੇ, ਉਹਦੇ 'ਤੇ ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇ ਸਰ, ਮੁੱਢਲੀ ਪੜਤਾਲ 'ਚ ਕੀ ਸਾਹਮਣੇ ਆਇਆ ਕਿ ਇਹ ਪੰਜਾਬ ਦੇ ਵਿੱਚ ਇਹ ਸਪਲਾਈ ਕਰਨ ਆਇਆ ਸੀ, ਹੋਰ ਵੀ ਕਿਤੇ ਸਟੇਟ ਦੇ ਵਿੱਚ ਕਰਨ ਆਇਆ?
ਨਹੀਂ, ਹਜੇ ਤੱਕ ਤਾਂ ਇਹੀ ਹੈ ਕਿ ਇਸ ਨੇ ਅੱਗੇ ਪੰਜਾਬ ਦੇ ਕਿਸੇ ਬੰਦੇ ਨੂੰ ਦੇਣੇ ਸੀ ਜਾਂ ਜਿਹਦੇ ਆਪਦੇ ਵਾਸਤੇ ਲੈ ਕੇ ਆਇਆ ਸੀ ਜਾਂ ਕਿਸੇ ਵਾਸਤੇ ਲੈ ਕੇ ਆਇਆ ਸੀ, ਪੰਜਾਬ ਦੇ ਵਾਸਤੇ ਸੀ।
ਸਰ, ਕੀ ਬੈਕਗ੍ਰਾਉਂਡ ਹੈ ਬੰਦੇ ਦੀ? ਬੈਕਗ੍ਰਾਉਂਡ ਕੀ ਹੈ? ਕੋਈ ਬਿਜ਼ਨਸ ਕਰਦਾ ਹੈ ਜਾਂ ਇਹੀ ਕੰਮ ਕਰਦਾ ਜੀ?
ਇਹ ਪਹਿਲਾਂ ਟੈਕਸੀ ਚਲਾਉਂਦਾ ਸੀ ਅਤੇ ਖੇਤੀ ਦਾ ਕੰਮ ਕਰਦਾ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਟੈਕਸੀ ਚਲਾਉਣ ਲੱਗ ਗਿਆ ਅਤੇ ਹੁਣ ਇਹ ਜੋ ਦੱਸ ਰਿਹਾ ਹੈ ਵੀ ਜੋ ਸਾਡੀ ਪੜਤਾਲ 'ਚ ਹਜੇ ਤੱਕ ਆਇਆ ਵੀ ਇਹ ਇਸ ਵਾਰ ਹਜੇ ਪਹਿਲੀ ਵਾਰ ਲੈਣ ਗਿਆ ਸੀ ਅਤੇ ਫੜਿਆ ਗਿਆ ਇਸ ਟਾਈਮ।
ਇਹ ਇਕੱਲਾ ਹੀ ਹੈ ਜਾਂ ਪਿੱਛੇ ਕੋਈ ਬੈਕ ਗੈਂਗ ਵੀ ਹੈ ਇਹਦੇ ਨਾਲ?
ਗੈਂਗ ਤਾਂ ਨਹੀਂ ਕਹਿ ਸਕਦੇ, ਬਟ ਇਹਦੇ ਨਾਲ ਹਾਂ ਬੰਦੇ ਇਨਵੋਲਡ ਜ਼ਰੂਰ ਹੈਗੇ ਨੇ ਅਤੇ ਅਸੀਂ ਉਹਨਾਂ ਦੇ ਵਿਸ਼ੇ ਦੇ ਉੱਤੇ ਅਸੀਂ ਕਰ ਰਹੇ ਹਾਂ ਕਿ ਉਹਨਾਂ ਨੂੰ ਜਲਦੀ ਫੜ ਲਾਂਗੇ ਅਸੀਂ। ਅਤੇ ਅਦਰਵਾਈਜ਼ ਹਾਈਟੈਕ ਨਾਕਾ ਵੀ ਲੱਗਿਆ ਹੋਇਆ, ਹਾਈਟੈਕ ਨਾਕੇ ਦੇ ਉੱਤੇ ਵੀ ਸਾਡੀ ਕਾਫੀ ਮਿਹਨਤ ਚੱਲਦੀ ਹੈ ਅਤੇ ਨਾਕੇ ਦੀ ਹੈਲਪ ਦੇ ਨਾਲ ਅਤੇ ਪੁਲਿਸ ਸਟੇਸ਼ਨ ਦੀ ਮਦਦ ਦੇ ਨਾਲ ਦੀ ਫੋਰਸ ਦੀ ਜਿਹੜੀ ਪੁਲਿਸ ਸਟੇਸ਼ਨ ਦੀ ਫੋਰਸ ਦੀ ਮਦਦ ਦੇ ਨਾਲ ਇਹ ਬੰਦਾ ਸਾਡੇ ਕਾਬੂ ਆਇਆ ਜੀ। ਇਸ ਤੋਂ ਇਲਾਵਾ ਵੀ ਸਾਡੀ ਟੀਮ ਕਾਫੀ ਹਾਰਡ ਵਰਕ ਕਰ ਰਹੀ ਹੈ। ਤੁਸੀਂ ਚਲੋ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਅਸੀਂ ਕਰਦੇ ਰਹਿੰਦੇ ਹਾਂ, ਹੋਰ ਵੀ ਬਹੁਤ ਰਿਕਵਰੀਜ਼ ਹੁੰਦੀਆਂ ਜਿਹੜੀਆਂ ਸਾਡੀਆਂ ਨਾਕੇ 'ਤੇ ਹੁੰਦੀਆਂ ਨੇ, ਜਾਂ ਸਾਡਾ ਸੀ ਆਈ ਏ ਸਟਾਫ ਜਿਹੜਾ ਆਪਦੀ ਮਿਹਨਤ ਦੇ ਨਾਲ ਇਹਨਾਂ ਦੀ ਰਿਕਵਰੀਆਂ ਤੱਕ ਜਿਹੜੀ ਜਿਹੜੀ ਰਿਕਵਰੀਜ਼ ਨੇ, ਹੈਵੀ ਰਿਕਵਰੀਜ਼ ਨੇ, ਇਹਨਾਂ ਨੂੰ ਅੰਜਾਮ ਦਿੰਦਾ। ਅਤੇ ਸਾਡੀ ਟੀਮ ਜਿਹੜੀ ਹੈ Khanna ਪੁਲਿਸ ਮਾੜੇ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਹਰਦਮ ਤਿਆਰ ਹੈ ਤੇ ਸਖਤ ਮਿਹਨਤ ਕਰ ਰਹੀ ਹੈ।
Okay sir, thank you.
ਉਸ ਕਰ ਗਈ ਜਿਹਨੂੰ ਫੋਨ ਕੀਤੇ ਹੋਣ ਜਾਂ ਕਿਸੇ ਨੂੰ ਨਹੀਂ ਕੀਤੇ ਹੋਣ?
ਮੋਬਾਈਲ ਫੋਨ ਮਿਲਿਆ ਜੀ ਸਾਨੂੰ ਇਹ ਤੋਂ, ਉਹਦੇ ਤੇ ਅਸੀਂ ਕਰ ਰਹੇ, ਸਾਡੀ ਟੈਕਨੀਕਲ ਟੀਮ ਅਲੱਗ ਤੋਂ ਹੈਗੀ ਹੈ, ਸਾਡੀ ਟੈਕਨੀਕਲ ਟੀਮ ਉਹ ਉਹਦੇ ਤੇ ਵਰਕ ਕਰ ਰਹੀ ਹੈ ਆਲਰੇਡੀ। ਜੋ ਉਹਦੇ ਵਿੱਚ ਕੋਈ ਸਬੂਤ ਹੈਗੇ ਨੇ, ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ।
Thank you.
Thank you.